ਨੇ। ਮੈਂ ਉਹਨਾਂ ਨੂੰ ਭੈਣਾਂ ਸਮਝਦਾ ਸੀਗਾ ਵੀ ਚੱਲ ਕੋਈ ਗੱਲ ਨਹੀਂ ਯਾਰ, ਇਹ ਸਾਡੇ ਸਾਡਾ ਪ੍ਰਾਹੁਣੇ ਦੀਆਂ ਭਤੀਜੀਆਂ ਨੇਗੀਆਂ। ਚਾਵਲਾਂ ਨਾ ਮੇਰੇ ਦੂਜੇ ਤੀਜੇ ਦਿਨ ਖਿਲਾਫ ਉੱਠ ਕੇ ਬੋਲਣ ਲੱਗੇ ਨੇ। ਮੈਂ ਨਾ ਚਾਵਲਾਂ ਨੂੰ ਮੈਂ ਉਹਨਾਂ ਨੂੰ ਬੇਨਤੀ ਕਰਦਾ, ਜੇ ਚਾਵਲੋ ਤੁਹਾਡੇ 'ਚ ਮਾੜੀ ਮੋਟੀ ਅਣਖ ਰੜਕ ਹੈਗੀ ਆ, ਤੁਹਾਡੇ ਪਿੰਡ ਤੇਜਾ ਆ ਕੇ ਬੈਠੂ। ਤੁਹਾਡੇ ਪਿੰਡ ਪਹਿਲਾਂ ਵੀ ਮੈਂ ਤੇਜਾ, ਮੇਰੇ ਨਾਲ ਸੱਤ ਪਿੰਡਾਂ ਦੇ ਸਰਪੰਚ ਸੀਗੇ, ਇਸ ਵਾਰੀ ਵੀਹ ਪਿੰਡਾਂ ਦੇ ਜਾਂ ਪੰਜਾਹ ਪਿੰਡਾਂ ਦੇ ਸਰਪੰਚ ਲਿਆਊਂ। ਤੁਸੀਂ ਕਹਿੰਦੇ ਕਬਜ਼ਾ ਕਰਿਆ, ਤੀਜੇ ਦਿਨ ਕਹਿੰਦੇ ਭਾਨੇ ਸਿੱਧੂ ਨੇ ਕਬਜ਼ਾ ਕਰਿਆ। ਕਬਜ਼ਾ ਕਿਉਂ, ਕਿਹਨੇ ਕੀਤਾ ਕਬਜ਼ਾ? ਜਾ ਕੇ ਦੇਖੋ, ਕਬਜ਼ਾ ਤੁਸੀਂ ਕੀਤਾ ਹੋਇਆ ਨਜਾਇਜ਼ ਉੱਤੇ। ਤੁਹਾਨੂੰ ਚਾਵਲੋ ਤੁਸੀਂ ਕਹਿੰਦੇ ਪਟਿਆਲਾ ਪ੍ਰਸ਼ਾਸਨ ਸਾਡੀ ਸੁਣਦੇ ਨਹੀਂ। ਪਟਿਆਲਾ ਪ੍ਰਸ਼ਾਸਨ ਨੇ ਤਿੰਨ ਝੂਠੇ ਮੁਕੱਦਮੇ ਮੇਰੇ ਤੇ ਪਾਏ ਹੋਏ ਨੇਗੇ, ਤਿੰਨ ਝੂਠੇ। ਉਹ ਪਟਿਆਲਾ ਪ੍ਰਸ਼ਾਸਨ ਦੀ ਗੱਲ ਛੱਡੋ, ਬਰਨਾਲੇ ਦੇ ਵਿੱਚ ਝੂਠੇ ਪਰਚੇ, ਲੁਧਿਆਣੇ ਦੇ ਵਿੱਚ ਝੂਠੇ ਪਰਚੇ, ਮੋਹਾਲੀ ਦੇ ਵਿੱਚ ਝੂਠੇ ਪਰਚੇ, ਮਾਨਸਾ ਦੇ ਵਿੱਚ ਝੂਠੇ ਪਰਚੇ। ਛੱਡਿਆ ਮੈਨੂੰ ਕਿੱਥੇ ਆ ਤੁਸੀਂ? ਤੁਸੀਂ ਗੱਲ ਕਿਹੜੀ ਕਰਦੇ ਹੋ? ਤੁਸੀਂ ਲੀਰਾਂ ਜਿਹੜੇ ਕਹਿੰਦੇ ਹੋ, ਐ ਨਹੀਂ ਮੈਂ ਪੈਰ ਲੱਗਣ ਦਿੰਦਾ ਜਿਵੇਂ ਤੁਸੀਂ ਕਹਿੰਦੇ ਹੋ। ਤੁਸੀਂ ਸੱਚ ਦੱਸੋ, ਆ ਜਿਹੜੀਆਂ ਚਾਵਲਾਂ ਨੇ ਜਿਹੜੀਆਂ ਤੁਹਾਡੇ ਘਰੇ ਕੋਈ ਤੁਹਾਡੇ ਨਾਲ ਤੁਹਾਡਾ ਸਕਾ ਮਾਮਾ ਨਹੀਂ ਤੁਰਦਾ, ਤੁਹਾਡੇ ਨਾਲ ਸਕਾ ਚਾਚਾ ਤੁਹਾਡੇ ਨਾਲ ਹੀ ਤੁਰਦਾ। ਤੁਸੀਂ ਤਿੰਨ ਤਿੰਨ ਚਾਰ ਚਾਰ ਕਰਾ ਕੇ ਵਿਆਹ, ਤੁਸੀਂ ਮੇਰੇ ਨਾਲ ਮੇਰੇ ਨਾਲ ਮੇਰੇ ਨਾਲ ਮੁਕਾਬਲਾ ਕਰਦੇ ਹੋ, ਮੇਰੇ ਨਾਲ ਮੁਕਾਬਲਾ ਕਰਦੇ ਹੋ ਤੁਸੀਂ। ਆਹ ਦੇਖੋ, ਆਹ ਬੈਠੇ ਲੋਕ, ਦੁਨੀਆ ਦੋ ਲੱਖ ਢਾਈ ਲੱਖ ਦਾ ਕੋਟ ਕੋਟ ਦੇ ਇਕੱਠ ਸੀ, ਹੁਣ ਵੀ ਵੀਹ ਪੰਜਾਹ ਹਜ਼ਾਰ ਦਾ ਇਕੱਠ ਜਿੱਥੋਂ ਮਰਜ਼ੀ ਕਰਨ ਦੀ ਜੁਰਤ ਰੱਖਦਾ ਮੈਂ, ਕਿਉਂਕਿ ਲੋਕਾਂ ਨੂੰ ਪਤਾ ਕਿ ਭਾਨਾ ਇਮਾਨਦਾਰ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ ਥੱਲੇ ਮੈਂ ਕਮੈਂਟ ਪੜ੍ਹ ਰਿਹਾ ਸੀਗਾ, ਮੈਂ ਉਸ ਅਕਾਲ ਪੁਰਖ ਨੂੰ ਜਾਣ ਕੇ ਕਹਿਣਾ, ਕੋਈ ਭਾਨੇ ਤੋਂ ਇਹ ਸਾਬਤ ਕਰ ਦਿੰਦੇ ਕਿ ਤੋਂ ਪੰਜ ਰੁਪਏ ਲੈਤੇ ਨੇ ਗਲ ਕਟਾ ਦੂ, ਗਲ ਕਟਾ ਦੂ। ਆ ਬੈਠੇ ਨੇ ਮਾਵਾਂ ਭੈਣਾਂ ਸਾਰੀਆਂ ਬੈਠੀਆਂ ਨੇਗੀਆਂ, ਆ ਹੁਣ ਜਿਹੜੀਆਂ ਸਾਰੀਆਂ ਇੱਥੇ ਬੈਠੇ ਨੇ, ਤਿੰਨ ਵਜੇ ਸਵੇਰ ਦਾ ਅੱਠ ਵਜੇ ਤੋਂ ਲੈ ਕੇ ਅੱਠ ਵਜੇ ਤੋਂ ਲੈ ਕੇ ਲੋਕਾਂ ਦੀ ਗੱਲ ਸੁਣੀ ਆ ਨਾ, ਆ ਚਾਵਲਾਂ ਦੂਜੇ ਤੀਜੇ ਦਿਨ ਬੋਲਣ ਲੱਗ ਜਾਂਦੇ ਨੇ। ਮੈਨੂੰ ਮੇਰਾ ਜਵਾਬ ਦੇਣ ਨੂੰ ਜੀ ਨਹੀਂ ਸੀ ਕਰਦਾ, ਪਰ ਮੈਨੂੰ ਜਦੋਂ ਲੋਕ ਕਹਿੰਦੇ ਯਾਰ ਜਵਾਬ ਦੇ, ਮੈਂ ਕਿਹਾ ਜਵਾਬ ਵੀ ਦੇ ਦੇਣਾ। ਕਬਜ਼ਾ ਕੀਤਾ, ਕਬਜ਼ਾ ਕੀਤਾ, ਕਬਜ਼ਾ ਕੀ ਕਾਹਦਾ ਕਬਜ਼ਾ ਕੀਤਾ? ਇੱਕ ਸੌ ਛੇ ਏਕੜ ਜ਼ਮੀਨ ਹੈ, ਤੁਹਾਡੇ ਪਿਓ ਕੋਲੇ ਛਿਆਸੀ ਏਕੜ ਜ਼ਮੀਨ ਸੀਗੀ, ਵੀਹ ਏਕੜ ਜ਼ਮੀਨ ਕਿਹਤੋਂ ਖੋਹਣਗੇ ਤੁਹਾਡਾ ਪਿਓ? ਜਦੋਂ ਅਗਲੇ ਜ਼ਮੀਨ ਖੋਹਣ ਜਾਊਗਾ, ਅਗਲਾ ਤੁਹਾਡੇ ਮੂਹਰੇ ਹਾਰ ਪਾਊਗਾ, ਤੁਹਾਡੇ ਹਾਰ ਪਾਊਗਾ, ਫਿਰ ਉਹ ਜਿਹਾ ਮੂਹਰੋਂ ਅਗਲਾ ਸਰੋਪਾ ਲਈ ਬੈਠਾ ਅਗਲਾ। ਠੀਕ ਹੈ ਨਾ ਗੱਲ? ਗੱਲਾਂ ਤੁਸੀਂ ਕਿਹੜੀਆਂ ਕਰਦੇ ਹੋ? ਭਾਨੇ ਨੇ ਕਤਲ ਕੀਤਾ, ਭਾਨੇ ਨੇ ਕਾਹਦਾ ਕਤਲ ਕਰਤਾ?
ਜਿਹੜੀ ਜ਼ਮੀਨ ਵੇਚੀ ਚਾਲੀ ਕਿੱਲੇ ਜੀ।
ਜਿਹੜੀ ਜ਼ਮੀਨ ਤੇਰੇ ਪਿਓ ਨੇ ਵੇਚ ਕੇ ਅੜਤਾਲੀ ਕਿੱਲੇ ਜ਼ਮੀਨ ਤੇਰਾ ਪਿਓ ਵੀਹ ਕਰੋੜ ਦੀ ਐਫ ਡੀ ਹੈ, ਜਾਂ ਜਾ ਕੇ ਦੇਖੋ ਵੀਹ ਕਰੋੜ ਦੀ ਐਫ ਡੀ ਹੈ, ਬਾਈ ਕਰੋੜ ਦੀ ਐਫ ਡੀ ਹੈ, ਜਿਹਦੇ ਤੇ ਅਸੀਂ ਰੋਕ ਲਵਾਈ ਆ ਵੀ ਡੇਰੇ ਦੀ ਜ਼ਮੀਨ ਵੇਚ ਕੇ ਤੇਰੇ ਪਿਓ ਨੇ ਖਾਧੀ ਹੈ।
ਬਾਈ ਦੀ, ਬਾਈ ਦੀ।
ਬਾਈ ਬਾਈ ਕਰੋੜ ਦੀ ਬਾਈ ਕਰੋੜ ਦੀ ਐਫ ਡੀ ਬਾਈ ਜੀ ਅੜਤਾਲੀ ਕਿੱਲੇ ਦੇ ਪਿਓ ਨੇ ਜ਼ਮੀਨ ਵੇਚ ਕੇ ਖਾਧੀ ਆ, ਅਸੀਂ ਲਵਾਈ ਆ। ਮੈਂ ਕਿਹਾ ਵੀ ਲੋਕਾਂ ਦਾ ਪੈਸਾ, ਉਹਦਾ ਪੈਸਾ ਉੱਥੇ ਲੱਗਣਾ ਚਾਹੀਦਾ ਹੈ। ਗੱਲਾਂ ਕਿਹੜੀਆਂ ਕਰਦੀਆਂ? ਤੇਰੀ ਮਾਂ, ਤੇਰੀ ਮਾਂ ਨੇ ਜੰਮੀ ਸੀ ਜ਼ਮੀਨ, ਤੇਰੀ ਮਾਂ ਨੇ, ਤੇਰੀ ਮਾਂ ਕੀ ਲੱਗਦੀ ਵੜ ਕੇ ਦਿਖਾਵੇ ਉੱਥੇ। ਤੇਜਾ ਪਿੰਡ ਦੀ ਜ਼ਮੀਨ ਆ, ਉਹ ਨਗਰ ਦੀ ਜ਼ਮੀਨ ਆ, ਤੇਰੀ ਮਾਂ ਵੜ ਕੇ ਦਿਖਾਵੇ ਉਸ ਜ਼ਮੀਨ ਦੇ ਵਿੱਚ। ਤੁਹਾਡੀ ਸਾਡੀ ਜ਼ਮੀਨ ਤੇਰੇ ਜੰਮੀ ਸੀ ਤੇਰੇ ਪਿਓ ਨੇ ਉਹ ਜ਼ਮੀਨ, ਉਹ ਕਾਹਦੀ ਜ਼ਮੀਨ ਆ ਤੁਹਾਡੀ? ਤੁਹਾਡੀ ਜੱਦੀ ਜ਼ਮੀਨ ਆ, ਉਹ ਡੇਰੇ ਦੀ ਜ਼ਮੀਨ ਆ। ਤੁਸੀਂ ਵੜ ਕੇ ਦਿਖਾਓ, ਲੱਤ ਧਰ ਕੇ ਦਿਖਾਓ ਹੁਣ ਉੱਥੇ। ਤੁਸੀਂ ਕਹਿੰਦੇ ਹੋ ਨਾ ਪ੍ਰਸ਼ਾਸਨ ਆਇਆ ਤੁਹਾਡੇ ਨਾਲ, ਪ੍ਰਸ਼ਾਸਨ ਨੂੰ ਪਤਾ ਹੈ, ਪ੍ਰਸ਼ਾਸਨ ਨੂੰ ਜੇ ਮੇਰੇ ਤੇ ਇੰਨਾ ਮੇਰੀ ਸਿੱਧੀ ਟੱਕਰ ਆ ਤੁਹਾਡੇ ਝਾੜੂ ਵਾਲਿਆਂ ਨਾਲ, ਤੂੰ ਝਾੜੂ ਵਾਲਿਆਂ ਦੀ ਸ਼ਹਿ ਤੇ ਬੋਲਦੀ ਆ, ਤੂੰ ਗੱਲਾਂ ਕਿਹੜੀਆਂ ਕਰਦੀ ਆ? ਤੂੰ ਤੂੰ ਤਾਂ ਵੜ ਕੇ ਦਿਖਾਈ ਜਿਹੜੇ ਤੂੰ ਗੱਲਾਂ ਕਰਦੀ ਆ। ਮੇਰੀ ਤੀਜੇ ਦਿਨ ਚੱਕ ਕੇ ਮੈਂ ਉੱਥੇ ਲੱਗ ਰਿਹਾ ਧੂੜ ਕੱਢ ਕੇ ਰੱਖੂੰ, ਆਈ ਨਾਸੀ ਤੂੰ ਆਈ ਕੱਢ ਕੇ ਰੱਖੂੰ। ਆਓ ਜੇ ਕਿਸੇ ਨੂੰ ਇਹ ਚੀਜ਼ ਹੋਵੇ ਵੀ ਭਾਨਾ ਗਲਤ ਹੈ, ਮੈਂ ਕਹਿੰਦਾ ਜਦੋਂ ਮਰਜ਼ੀ ਚਾਹੇ ਦਸ ਕੈਮਰੇ ਚਾਹੇ ਵੀਹ ਚੈਨਲ ਫਿੱਟ ਕਰਕੇ ਲਿਆਓ, ਉਹਨਾਂ ਨੂੰ ਸਾਹਮਣੇ ਮੇਰੇ ਬਿਠਾਓ, ਇਹਨਾਂ ਨੂੰ ਸਾਹਮਣੇ ਬਿਠਾਓ, ਉਹਨਾਂ ਸਾਰੀਆਂ ਕਰਤੂਤਾਂ ਮੈਂ ਕਰੂੰ ਨੰਗੀਆਂ ਚੋਰਨੀਆਂ ਦੀਆਂ ਸਾਲੀਆਂ ਦੀਆਂ। ਕਿੱਥੇ ਚੋਰਨੀਆਂ ਤੁਸੀਂ? ਤੁਸੀਂ ਮੇਰੇ ਨਾਲ ਤੁਹਾਡੇ ਘਰੇ ਪੰਜ ਬੰਦੇ ਆਉਂਦੇ ਨੇ, ਤਿੰਨ ਵਜੇ ਪਏ ਨੇ ਸਵੇਰ ਤੋਂ ਲੈ ਕੇ ਸੰਗਤ ਕਿਵੇਂ ਆਉਂਦੀ ਆ ਮੇਰੇ ਘਰੇ?
ਤੁਸੀਂ ਆਇਆ ਵੀ ਇੱਕ ਤੁਸੀਂ ਜਨਾਨੀਆਂ ਉੱਠੀ ਹੋ ਪੰਜਾਬ ਦੇ ਵਿੱਚ, ਤੁਹਾਡੇ ਮੈਂ ਸੌ ਬੰਦਾ ਉੱਥੇ ਬਰਾਬਰ ਲੈ ਕੇ ਬਿਠਾਊਂਗਾ ਵੀ ਜਿਨ੍ਹਾਂ ਨਾਲ ਤੁਸੀਂ ਜੋ ਕੁਝ ਕੀਤਾ ਹੋਇਆ, ਜਿਨ੍ਹਾਂ ਜਿਨ੍ਹਾਂ ਮੁੰਡਿਆਂ ਨਾਲ ਤੁਸੀਂ ਵਿਆਹ ਕਰਾ ਕੇ ਤੁਸੀਂ ਸਾਰਾ ਕੀ ਕੁਝ ਤੁਸੀਂ ਕੀਤਾ ਹੋਇਆ। ਤੇਰੀ ਸਕੀ ਸੱਸ ਨੂੰ, ਜਿਹੜੀ ਤੇਰੀ ਸਕੀ ਸੱਸ ਆ ਨਾ, ਤੇਰੀ ਸਕੀ ਸੱਸ ਨੂੰ ਮੈਂ ਤੁਹਾਨੂੰ ਰਿਕਾਰਡਿੰਗ ਸੁਣਾਉਣਾ। ਇਹਦੀ ਸੱਸ, ਇਹਦਾ ਇਹਦੀ ਇਹਦੇ ਸੱਸ ਤੇ ਦਾ ਸਹੁਰਾ, ਇਹ ਮੁੰਡੇ ਨੂੰ ਤੁਸੀਂ ਕਿਡਨੈਪ ਘਰੇ ਕਰੀ ਖੜੀ ਹੋ ਤੁਸੀਂ ਤੁਸੀਂ ਮੁੰਡੇ ਨੂੰ ਘਰੇ ਕਿਡਨੈਪ ਕਰੀ ਖੜੀ ਹੋ ਤੁਸੀਂ। ਤੇਰੀ ਸੱਸ ਦੇ ਸਹੁਰੇ ਤੇਰਾ ਦਾ ਬਿਆਨ ਆ ਮੇਰੇ ਕੋਲ, ਸਾਰੀ ਰਿਕਾਰਡਿੰਗ ਆ, ਪੜ੍ਹੋ ਤੁਸੀਂ ਉਹਨੂੰ। ਤੁਹਾਨੂੰ ਇਹ ਲੱਗਦਾ ਵੀ ਭਾਨੇ ਸਿੱਧੂ ਐਂ ਕਿਰਦਾਰ ਡਿੱਗ ਪਊ, ਐ ਨਹੀਂ ਕਿਰਦਾਰ ਇਹ ਕੋਈ ਐ ਡਿੱਗ ਪਊਗਾ, ਐਂ ਕਿਰਦਾਰ ਬਣਿਆ ਹੋਇਆ। ਜਿੱਡਾ ਮਰਜ਼ੀ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਐਂ ਹਿੱਕ 'ਚ ਧੌਣ 'ਚ ਐਂ ਕਿੱਲਾ ਠੋਕ ਕੇ ਰੱਖੂੰ, ਜਾਂ ਜਿੱਥੇ ਮਰਜ਼ੀ ਭੱਜਣਾ ਭੱਜ ਲਓ। ਤੁਸੀਂ ਕਹਿੰਦੇ ਹੋ ਨਾ ਜਿਹੜਾ ਸਾਡੀ ਪਟਿਆਲਾ ਪ੍ਰਸ਼ਾਸਨ ਸੁਣਦਾ ਨਹੀਂ, ਸਾਡੀ ਪਟਿਆਲਾ ਪ੍ਰਸ਼ਾਸਨ ਸੁਣਦਾ ਨਹੀਂ। ਤੁਸੀਂ ਤਿੰਨ ਪਰਚੇ ਮੇਰੇ ਤੇ ਝੂਠੇ ਮੇਰੀਆਂ ਭੈਣਾਂ ਤੇ ਤਿੰਨ ਸੌ ਸੱਤ ਦੇ ਪਰਚੇ ਕਰਾਏ ਨੇ। ਜੀਜਾ ਮੇਰਾ ਦਸ ਸਾਲ ਹੋ ਗਏ ਜੇਲ੍ਹ ਦੇ ਵਿੱਚ ਬੈਠੇ ਨੂੰ, ਨੌਕਰ ਨੂੰ ਤੇਜਾ ਪਿੰਡ ਦੇ ਜਿਹੜੇ ਵਿੱਚ ਜ਼ਮੀਨ ਆ, ਤੇਜਾ ਪਿੰਡ ਦਾ ਇੱਕ ਨੌਕਰ ਮੈਨੂੰ ਦਸ ਸਾਲ ਹੋ ਗਏ ਜੇਲ੍ਹ ਦੇ ਵਿੱਚ ਬੈਠੇ ਨੂੰ। ਤੁਹਾਡੇ ਕਰਤੂਤਾਂ ਕੀ ਨੇ? ਤੁਸੀਂ ਕਰਤੂਤਾਂ ਸਹੀ ਦੱਸੋਗਾ ਵੀ ਸਾਡੀ ਕਰਤੂਤ ਕੀ ਹੈ? ਜਿਹੜੀ ਕਰਤੂਤ ਦੱਸੋ ਵੀ ਕਰਤੂਤ ਸਾਡੀ ਹੈ ਕੀ ਹੈ। ਤੁਹਾਡੀ ਸਾਰੀ ਬਾਇਓਡਾਟਾ, ਤੁਹਾਡੀ ਹਿਸਟਰੀ ਮੇਰੀ ਫਰੋਲਣ ਨੂੰ ਬੜਾ ਜੀ ਕਰਦਾ ਕਿ ਤੁਹਾਡੇ ਕੋਲੇ ਜਿਹੜੀ ਜਿਹੜਾ ਤੇਰਾ ਦਾਦਾ ਕਹਿੰਦੇ ਨੇ, ਮੇਰਾ ਦਾਦਾ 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 ਤੇਰਾ ਆਬਲੋਵਾਲ ਦਾ ਸੀਗਾ, ਦਾਦਾ ਤੇਰਾ ਆਬਲੋਵਾਲ ਦਾ ਕਿ ਸਹੁਰੀ ਰਿਹਾ, ਸਹੁਰੀ ਰਹਿ ਕੇ ਆ ਕੇ ਦਾਦੀ ਬਾਰੇ ਵੀ ਮੈਂ ਦੱਸੂ।
ਦਾਦੀ ਬਾਰੇ ਵੀ ਦੱਸ ਦੇ। ਨਹੀਂ, ਇਹਨੂੰ ਕਹਿ ਤੂੰ ਦਾਦੀ ਬਾਰੇ ਵੀ ਦੱਸ, ਦਾਦੀ ਬਾਰੇ ਦੱਸ।
ਇੱਕ ਮਿੰਟ, ਤੇਰੀ ਦਾਦੀ ਬਾਰੇ ਵੀ ਦੱਸ ਰਿਹਾ, ਦਾਦਾ ਦਾਦਾ ਕਰੀਏ, ਦਾਦੀ ਨੂੰ ਵੀ ਪੁੱਛ ਰਿਹਾ ਜਿਹੜੀ ਜ਼ਮੀਨ ਸੀਗੀ, ਜਿਹੜੀ ਸਾਰੀ ਮਾਲਕਣ ਸੀ, ਦਾਦਾ ਮੇਰਾ ਦਾਦਾ ਮਾਰਤਾ, ਦਾਦਾ ਮਾਰਤਾ। ਦਾਦੀ ਬਾਰੇ ਵੀ ਪੁੱਛ ਰਿਹਾ ਵੀ ਦਾਦੀ ਕਿੱਥੇ ਬੈਠੀ ਹੈ। ਦਾਦੀ ਦੀ ਜ਼ਮੀਨ ਸੀਗੀ ਪਹਿਲਾਂ, ਤੇਰੇ ਦਾਦੇ ਦੀ ਜ਼ਮੀਨ ਸੀ। ਤੇਰਾ ਦਾਦਾ ਤੇਰਾ ਦਾਦਾ ਜਿਹੜਾ ਤੇਰਾ ਦਾਦਾ ਸੀਗਾ ਉਹ ਸਹੁਰੇ ਘਰ ਆਇਆ, ਤੇਰੀ ਦਾਦੀ ਸਹੁਰੇ ਘਰ ਗਈ ਸੀਗੀ। ਇਹ ਵੀ ਦੱਸ ਰਿਹਾ ਕਰ ਕਰਤੂਤ ਵੀ ਮੇਰਾ ਦਾਦਾ ਸਹੁਰੇ ਘਰ ਆਇਆ ਸੀਗਾ, ਮੇਰੀ ਦਾਦੀ ਦੀ ਜ਼ਮੀਨ ਤੇ ਆਇਆ ਸੀ। ਅੱਜ ਤੇਰੀ ਦਾਦੀ ਕਿੱਥੇ ਆ? ਤੇਰੀ ਦਾਦੀ ਨੂੰ ਤੂੰ ਸਾਂਭ ਰਹੀ ਆ? ਨਾ ਜੀ, ਉਹਦਾ ਤਾਂ ਡਿਵੋਰਸ ਚੱਲਦਾ ਸੀ, ਉਹਦਾ ਡਿਵੋਰਸ ਚੱਲਦਾ ਸੀ, ਉਹਨੇ ਤਾਂ ਮੇਰੇ ਦਾਦਾ। ਕਰਤੂਤ ਸਹੀ ਦੱਸੋਗਾ? ਸਾਲੀਆਂ ਚਾਵਲਾਂ ਨੇ ਇਹਨਾਂ, ਮੈਂ ਇੱਕ ਗੱਲ ਕਹਿਣਾ ਚਾਹਣਾ, ਇਹਨਾਂ ਨੂੰ ਚਾਵਲਾਂ ਨੂੰ ਜਿੰਨਾ ਭੌਂਕਦੀਆਂ ਨੇ, ਜਿੰਨਾ ਭੌਂਕਦੀਆਂ ਨੇ ਭੌਂਕ ਲੈਣ ਤੇ ਐਂ ਟਾਪ ਲਵਾ ਕੇ ਰੱਖੂੰ। ਮੇਰਾ ਇਹ ਜਵਾਬ ਉਹ ਲੋਕਾਂ ਲਈ ਹੈ। ਆ ਲੋਕੋ, ਆ ਮੇਰੀ ਵੀਡੀਓ ਚਲਾਇਓ ਜਿਹੜੀਆਂ ਚਾਵਲਾਂ ਬੋਲਦੀਆਂ ਨੇਗੀਆਂ। ਇਹ ਜਵਾਬ ਉਹਨਾਂ ਲੋਕਾਂ ਲਈ ਹੈ ਜਿਹੜੇ ਮੈਨੂੰ ਪਸੰਦ ਕਰਦੇ ਨੇ, ਮੈਨੂੰ ਉਹਨਾਂ ਲਈ ਹੈ। ਇਹਨਾਂ ਚਾਵਲਾਂ ਨੂੰ ਮੇਰਾ ਕੋਈ ਜਵਾਬ ਨਹੀਂ। ਇਹਨਾਂ ਦੀ ਮੈਂ ਐਵੇਂ ਜ਼ਿਕਰੂ ਧੂੜ ਕੱਢ ਕੇ ਰੱਖੂੰ, ਐਵੇਂ ਜ਼ਿਕਰੂ। ਅਸੀਂ ਕੋਰਟਾਂ ਦੇ ਵਿੱਚ ਅਸੀਂ ਅਸੀਂ ਕਾਨੂੰਨੀ ਕਾਰਵਾਈ ਲੜ ਰਹੇ ਹਾਂ ਸਾਰੇ ਪਾਸਿਓਂ। ਐਨ ਚਾਵਲਾਂ ਦੇ ਹੱਥ ਖੜੇ ਹੋਏ ਪਏ ਨੇ, ਇਹਨਾਂ ਦੇ ਚਾਵਲਾਂ ਦੇ ਐਨ ਹੱਥ ਖੜੇ ਹੋਏ ਪਏ ਨੇਗੇ। ਜਿੰਨਾ ਜ਼ੋਰ ਲਾਉਣਾ ਤੁਸੀਂ ਲਾ ਲਿਓ। ਸਾਡੇ ਦਾ ਸ਼ੁਰੂ ਤੋਂ ਲੈ ਕੇ ਅਸੀਂ ਤਾਂ ਸੰਘਰਸ਼ਾਂ ਦੇ ਵਿੱਚੋਂ ਨਿਕਲਦੇ ਆਏ ਹਾਂ, ਥਾਣੇ, ਕਚਹਿਰੀਆਂ, ਜੇਲ੍ਹਾਂ, ਕੋਈ ਪਰਵਾਹ ਨਹੀਂ। ਤੁਸੀਂ ਜਿੰਨੇ ਝੂਠੇ ਪਰਚੇ ਪਵਾਉਣੇ ਆ ਪਵਾ ਲਓ, ਜੋ ਬਕਵਾਸ ਮਾਰਨਾ ਮਾਰ ਲਓ। ਤੁਹਾਡੇ ਚੀਕਾਂ ਪਤਾ ਹੁਣ ਕਿਉਂ ਨਿਕਲੀਆਂ ਨੇ? ਤੁਹਾਨੂੰ ਐ ਸੀਗਾ ਬਾਈ ਕਰੋੜ ਰੁਪਇਆ ਮਿਲ ਜੂਗਾ ਜਿਹੜਾ ਤੁਹਾਡੇ ਪਿਓ ਨੇ ਤੇਰੇ ਨੇ ਜ਼ਮੀਨ ਵੇਚ ਕੇ ਖਾਧੀ ਹੈ। ਤੁਹਾਨੂੰ ਐ ਸੀਗਾ, ਹੁਣ ਚੀਕਾਂ ਤੁਹਾਡੇ ਤਾਂ ਨਿਕਲੀਆਂ ਨੇ। ਤੇਰੇ ਪਿਓ ਨੇ ਅੜਤਾਲੀ ਕਿੱਲੇ ਜ਼ਮੀਨ ਵੇਚ ਕੇ ਉੱਥੇ ਲੋਕਾਂ ਉੱਪਰ ਝੂਠੇ ਕੇਸ ਪਾਏ ਹੋਏ ਨੇ। ਤੁਸੀਂ ਉਹ ਕਿਉਂ ਨਹੀਂ ਦੱਸਦੇ? ਤੁਹਾਡੇ ਕਰਤੂਤਾਂ ਨੇ ਜਿਹੜੀਆਂ, ਜਿਹੜੇ ਤੁਹਾਡੇ ਕਰਤੂਤਾਂ ਨੇ। ਤੇਰੇ ਨਾਲ ਸਗਾ ਤੁਹਾਡਾ ਨਾ ਮਾਮਾ ਨਹੀਂ ਖੜਦਾ, ਤੁਹਾਡਾ ਸਗਾ ਚਾਚਾ ਨਹੀਂ ਖੜਦਾ, ਤੁਹਾਡਾ ਤੁਹਾਡੇ ਨਾਲ ਘਰ ਵਾਲਾ ਤੁਹਾਡੇ ਨਾਲ ਨਹੀਂ ਖੜਦਾ, ਤੁਹਾਡੇ ਨਾਲ ਚਾਵਲਾਂ ਨਾਲ ਖੜਦਾ ਕਿਹੜਾ?
ਇਹ ਮੇਰੀ ਚੈਲੰਜ ਆ, ਜਿਹੜਾ ਵੀ ਮਰਜ਼ੀ ਕੋਈ ਭਾਨੇ ਸਿੱਧੂ ਨੂੰ ਝੂਠਾ ਸਾਬਤ ਕਰ ਦੇ, ਪਰਮਾਤਮਾ ਦੀ ਸਹੁੰ ਸਿਰ- ਜੁੱਤੀ ਉਹਨਾਂ ਦੇ ਉਹ ਸਿਰ ਮੇਰਾ ਉਹ, ਜਿੱਥੇ ਮਰਜ਼ੀ ਉਹਨਾਂ ਨੂੰ ਸਾਹਮਣੇ ਕੈਮਰੇ ਦੇ ਬਿਠਾਓ। ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣਾ ਜਿੱਦਣ ਮੈਂ ਪਿੰਡ ਦੇ ਵਿੱਚ ਗਿਆ ਇਹ ਚਾਵਲਾਂ ਲਈ, ਉਦਣ ਕੋਈ ਆਇਆ ਤਾਂ ਹੈ ਨਹੀਂਗਾ ਤੁਹਾਡਾ। ਤੁਹਾਡਾ ਕੋਈ ਆਇਆ ਕਿਉਂ ਨਹੀਂ ਚਾਵਲੇ? ਤੁਹਾਡਾ ਉਦਣ ਆਇਆ ਕਿਉਂ ਨਹੀਂ ਕੋਈ? ਪਹਿਲਾਂ ਮੈਨੂੰ ਇਹ ਸੀਗਾ ਅਸਲ ਦੇ ਵਿੱਚ ਪਤਾ ਕੀ ਗੱਲ ਆ, ਮੈਂ ਕਿਉਂ ਨਹੀਂ ਸੀ ਬੋਲਦਾ? ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਆਪਦੀਆਂ ਧੀਆਂ ਭੈਣਾਂ ਨੇ ਯਾਰ, ਕੋਈ ਗੱਲ ਨਹੀਂ। ਮੈਂ ਪਤਾ ਕੀ ਗੱਲ ਕਹੀ ਸੀ, ਆਹ ਸਾਰੀ ਸੰਗਤ ਬੈਠੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ ਜੇ ਮੈਂ ਝੂਠ ਬੋਲਾਂ, ਮੈਨੂੰ ਇਹ ਸੀਗਾ ਵੀ ਯਾਰ ਕੋਈ ਗੱਲ ਨਹੀਂ, ਪਰਿਵਾਰ ਦਾ ਕੰਮ ਆ, ਪਰਿਵਾਰ ਦੇ ਵਿੱਚ ਰਹਿ ਜਾਊਗਾ, ਕੋਈ ਗੱਲ ਨਹੀਂ, ਰਾਜੀਨਾਮਾ ਹੋ ਜੇ ਚੰਗੀ ਗੱਲ ਹੈ। ਜੋ ਕਤਲ ਹੋਣ ਦੀ ਵਿਧੀ ਤਾਂ ਸੀਗੀ, ਕਤਲ ਹੋਣਾ ਪਤਾ ਕਿਉਂ ਹੋਇਆ? ਤੁਸੀਂ ਕਹਿਣਾ ਮੇਰਾ ਪਿਓ ਮਾਰਤਾ, ਮੇਰਾ ਦਾਦਾ ਮਾਰਤਾ। ਤੁਹਾਡਾ ਪਿਓ ਤੇ ਦਾਦਾ ਤੇਰੇ ਸਕੇ ਭਰਾ ਤੋਂ, ਤੇਰੇ ਸਕੇ ਚਾਚੇ ਤੋਂ ਜ਼ਮੀਨ ਖੋਹਣ ਗਿਆ ਸੀਗਾ। ਤੁਸੀਂ ਆਹ ਕਰਤੂਤ ਕਿਉਂ ਨਹੀਂ ਦੱਸਦੀਆਂ ਵੀ ਸਾਡੇ ਕੋਲ ਤਾਂ ਅਠਤਾਲੀ ਕਿੱਲੇ ਜ਼ਮੀਨ ਅਸੀਂ ਪਹਿਲਾਂ ਵੇਚਤੀ, ਚਾਲੀ ਕਿੱਲੇ ਸਾਡੇ ਕੋਲੇ ਜ਼ਮੀਨ ਹੋਰ ਸੀਗੀ, ਵੀ ਮੇਰੇ ਚਾਚੇ ਕੋਲੇ ਵੀਹ ਕਿੱਲੇ ਜ਼ਮੀਨ ਸੀ, ਅਸੀਂ ਉਹ ਵੀ ਖੋਹਣ ਗਏ ਸੀਗੇ। ਤੁਸੀਂ ਮਾੜੀ ਜਿਹੀ ਆਹ ਕਰਤੂਤ ਆਪਣੀ, ਇਹ ਤਾਂ ਕਰਤੂਤ ਦੱਸ- ਦੱਸੋ ਵੀ ਅਸੀਂ ਆਪਦੇ ਚਾਚੇ ਤੋਂ ਜ਼ਮੀਨ ਖੋਹਣ ਗਏ ਸੀਗੇ ਤਾਂ ਕਤਲ ਹੋਏ ਨੇ, ਇਹ ਤਾਂ ਦੱਸੋ। ਫਿਰ ਮਾਰਿਆ ਕਿਹਨੇ ਉਹ ਵੀ ਦੱਸੋ, ਮਾਰਿਆ ਕਿਹਨੇ ਉਹਦਾ ਤਾਂ ਤੁਸੀਂ ਪ੍ਰਾਹੁਣੇ ਦਾ ਨਾਂ ਨਹੀਂ ਲੈਂਦੇ ਜਿਹਨੇ ਮਾਰਿਆ ਤੁਹਾਡੇ ਨੇ, ਉਹਦਾ ਤੁਸੀਂ ਉਹ ਤਾਂ ਡਰਦੇ ਹੋ, ਉਹਦਾ ਤੁਹਾਨੂੰ ਪਤਾ ਕਿ ਉਹ ਤਾਂ ਜਿਹੜਾ ਨੇ ਮੇਰਾ ਜੀਜਾ ਝੂਠਾ ਤੁਸੀਂ ਫਸਾਇਆ, ਮੇਰੀ ਭੈਣ ਝੂਠੀ ਫਸਾਈ, ਤੁਸੀਂ ਸਾਰੇ ਝੂਠੇ ਕਤਲ ਦੇ ਵਿੱਚ ਫਸਾਏ। ਜਿਹਨੇ ਕਤਲ ਕਰਿਆ ਉਹਦਾ ਤੁਸੀਂ ਮੋਕ ਮਾਰਦੇ ਹੋ, ਉਹ ਕੌਣ ਆ ਦੱਸੋ? ਉਹ ਨਾਸੀ ਧੂੰਆਂ ਫੇਰ ਲਿਆਊਗਾ ਤੁਹਾਡੇ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਤੁਸੀਂ ਕਹਿੰਦੇ ਹੋ ਤੀਜੇ ਦਿਨ ਤੁਸੀਂ ਤੁਸੀਂ ਦਸ ਵਾਰੀ ਮੇਰੇ ਪਿੱਛੇ ਬੰਦੇ ਲਾਏ, ਦਸ ਵਾਰੀ। ਇਹ ਤਾਂ ਯਾਰ ਅਗਲਾ ਕਹਿੰਦਾ ਯਾਰ ਜਨਾਨੀ ਬੋਲਦੀ ਆ, ਸਹੀ ਬੋਲਦੀ ਆ, ਭਾਨਾ ਦਾ ਕੰਮ ਹੀ ਇਹੋ ਜਿਹੇ ਕਰਦਾ। ਭਾਨੇ ਸਿੱਧੂ ਨੇ ਅੱਜ ਤੱਕ ਜੇ ਕੋਈ ਗਲਤ ਕੰਮ ਕੀਤਾ ਹੋਵੇ, ਆ ਅੱਜ ਅੱਜ ਘੱਟੋ ਘੱਟ ਨਹੀਂ ਨਹੀਂ ਕਰਦੇ, ਮੈਨੂੰ ਲੱਗਦਾ ਜੇ ਆਈਡੀਆ ਮੈਂ ਲਾਵਾਂ ਵੀਹ ਪੰਜਾਹ ਲੱਖ ਰੁਪਏ ਦਾ, ਪੰਜਾਹ ਸੱਠ ਲੱਖ ਰੁਪਏ ਦਾ ਅੱਜ ਅੱਜ ਲੋਕਾਂ ਦਾ ਕਢਾਇਆ ਹੋਊਗਾ ਫੋਨਾਂ ਤੇ। ਅੱਜ ਅੱਜ ਆ ਬੈਠੇ ਨੇਗੇ ਤੁਹਾਡੇ ਫੋਨ ਤੇ ਕਰਿਆ ਜੀ, ਕੀ ਕਿਹਾ ਬਾਈ ਏਜੰਟ ਨੇ, ਕੀ ਕਿਹਾ?
ਹਾਂ, ਹੁਣੀ ਪਾਉਂਦੇ ਸੀਗੇ।
ਕਹਿੰਦਾ ਵੀ ਖਰਚਾ ਕੱਟ ਥੋੜਾ ਕੱਟ ਕੇ ਤੇਰੇ ਪੈਸੇ ਵਾਪਸ ਪਾਉਣਾ, ਕਹੀ ਆ ਕਿ ਨਹੀਂ?
ਹੂੰ, ਕਹੀ ਆ ਬਈ, ਕਹੀ ਆ।
ਕਹੀ ਆ ਬਈ, ਕਹੀ ਆ, ਕਹੀ ਆ, ਸਾਰਿਆਂ ਨੂੰ ਕਹੀ ਆ।
ਹਾਂ, ਹੁਣੀ ਇੱਥੇ ਕੋਲੇ ਬੈਠੇ ਨੂੰ ਕਿ- ਕਿੰਨੇ ਬੰਦੇ ਦੇ ਪੈਸੇ ਕਢਵਾ ਚੁੱਕੇ ਆ।
ਤੁਹਾਡੇ ਚਾਵਲਾ ਤੁਸੀਂ ਇਹੋ ਜਿਹਾ ਕੰਮ ਐ ਥੋੜ੍ਹਾ ਚਾਵਲਾ ਮਾਰ ਕੇ ਵੀ ਐ ਐ ਐ ਨਹੀਂ ਕੰਮ ਐ ਨਹੀਂ ਨਾਲ ਨਾਲ ਲੋਕ ਜੁੜਦੇ ਹੁੰਦੇ। ਲੋਕ ਲੋਕ ਉਦੋਂ ਨਾਲ ਜੁੜਦੇ ਨੇ ਜਦੋਂ ਲੋਕਾਂ ਦੇ ਕੰਮ ਕਰਾਂਗੇ, ਲੋਕਾਂ ਲਈ ਖੜਾਂਗੇ। ਆ ਜਿਹੜੇ ਤੂੰ ਗੱਲ ਕਰਦੇ ਨੇ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ ਦੇ ਨਾਸੀ ਧੂੰਆਂ ਲਿਆਤਾ ਹੋਇਆ ਜਿਹੜੇ ਤੁਸੀਂ ਗੱਲਾਂ ਕਰਦੇ ਹੋ। ਆ ਕਹਿੰਦਾ ਸੀਗਾ, ਆ ਕਹਿੰਦਾ ਸੀਗਾ ਵੀ ਇੱਥੋਂ ਸੰਗਰੂਰ ਤੋਂ ਸਾਰੀਆਂ ਐਮਪੀ ਇਲੈਕਸ਼ਨ ਲੜ ਲੈ, ਤੁਹਾਡੇ ਵਰਗੀਆਂ ਯਾਰ ਮੇਰਾ ਮੁਕਾਬਲਾ ਕਿੱਥੇ ਆ? ਮੈਂ ਕਹਿੰਦਾ ਵੀਡੀਓ 'ਚ ਬਾਹਲੀ ਵਾਇਰਲ ਹੋ ਜਾਂਦੀ, ਮੈਨੂੰ ਸਾਰੇ ਬੰਦੇ ਕਹਿੰਦੇ ਯਾਰ, ਇੱਕ ਦੋ ਬੰਦੇ ਕਹਿੰਦੇ ਯਾਰ ਤੇ ਜਵਾਬ ਦੇਣਾ ਚਾਹੀਦਾ। ਮੈਂ ਕਿਹਾ ਚੱਲ ਜਵਾਬ ਨੂੰ ਕਿਹੜਾ ਆਪਾਂ ਡਰਦੇ ਆਂ, ਆਪਾਂ ਇਹੋ ਜਿਹੇ ਆਪਾਂ ਤਾਂ ਕੰਮਾਂ ਦੇ ਵਿੱਚੋਂ ਉਹਨਾਂ ਦੇ ਵਿੱਚੋਂ ਨਿਕਲੇ ਆ, ਆਪਾਂ ਨੂੰ ਕਿਹੜਾ ਕੋਈ ਇਹੋ ਜਿਹਾ ਗੱਲ ਹੈ। ਪਰ ਹੁਣ ਇੱਕੋ ਹੀ ਤੁਹਾਨੂੰ ਚੈਲੰਜ ਹੈ, ਜੇ ਤੁਹਾਡੇ 'ਚ ਅਣਖ ਮੜਕ ਹੈਗੀ ਹੈ, ਮੈਂ ਘੱਟੋ ਘੱਟ ਵੀਹ ਤੋਂ ਪੰਜਾਹ ਪਿੰਡਾਂ ਦਾ ਸਰਪੰਚ ਲੈ ਕੇ ਆਊਂ ਮੌਜੂਦਾ, ਤੁਸੀਂ ਉੱਥੇ ਕੈਮਰੇ ਲੈ ਕੇ ਜਿੱਥੇ ਤੁਹਾਡਾ ਤੇਜਾ ਪਿੰਡ ਆ ਉੱਥੇ ਬੈਠੋ। ਆ ਉਦਣ ਵੀ ਅਸੀਂ ਪਹਿਲਾਂ ਵੀ ਗਏ ਸੀਗੇ, ਤੁਸੀਂ ਚਾਵਲਾਂ ਉੱਥੇ ਬੈਠ ਕੇ ਮਾਰੇ, ਉੱਥੇ ਤੁਹਾਡੇ ਬੈਠ ਕੇ ਆ ਕੇ ਜਵਾਬ ਦਿਉ। ਤੁਹਾਡੇ ਸਾਰੀਆਂ ਕਰਤੂਤਾਂ ਹੈ ਤਾਂ ਮੈਂ ਬੋਲਿਆ ਹੀ ਕੁਛ ਨਹੀਂ ਤੁਹਾਡੀਆਂ ਕਰਤੂਤਾਂ ਬਾਰੇ। ਤੁਸੀਂ ਜਿੰਨਾ ਬਾਹ ਤਾ ਦਾ ਜ਼ੋਰ ਲਾਉਣਾ ਸੀ ਲਾ ਲਿਆ, ਤੁਸੀਂ ਜੋ ਕੁਛ ਲਾਉਣਾ ਸੀ ਲਾ ਲਿਆ। ਝੂਠੇ ਪਰਚੇ ਪਾਉਣ ਤੋਂ ਤੁਸੀਂ ਚਾਵਲਾਂ ਜਿਹੜੀਆਂ ਉੱਥੇ ਜਦੋਂ ਮੈਂ ਜੇਲ੍ਹ ਦੇ ਅੰਦਰ ਵਿੱਚ ਅੰਦਰ ਸੀ, ਤੁਸੀਂ ਉਦੋਂ ਵੀ ਬਹੁਤ ਚਾਵਲਾਂ ਮਾਰੇ ਸੀ, ਲਾ ਲਿਆ ਜ਼ੋਰ।
ਲਾ ਲਿਆ। ਉਹ ਆ ਗਿਆ ਤੁਹਾਡਾ, ਆਹ ਫਿਰਦਾ ਤੁਹਾਡੇ ਸਾਹਮਣੇ ਤੁਹਾਡਾ ਸੱਜਣਾ ਸ਼ਰੀਕ ਬਾਹਰ, ਠੀਕ ਹੈ ਨਾ ਗੱਲ? ਇਹ ਲੋਕਾਂ ਦਾ ਪਿਆਰ ਹੈ, ਲੋਕਾਂ ਲਈ ਲੜਿਆ, ਮਰਿਆ ਲੋਕਾਂ ਲਈ। ਐਵੇਂ ਤੁਹਾਡੇ ਮਗਰ ਤੁਹਾਡਾ ਆਪਣਾ ਨਹੀਂ ਕੋਈ ਖੜਦਾ। ਤੁਹਾਡਾ ਇੱਕ ਮਿੰਟ, ਤੇਰੇ ਦਾਦੇ ਦੇ ਕਿੰਨੇ ਭਰਾ ਸੀਗੇ, ਤੇਰੇ ਉਹਦੇ ਚਾਚੇ ਤਾਏ ਕਿੰਨੇ ਨੇ? ਤੁਹਾਡੇ ਨਾਲ ਖੜਦਾ ਇੱਕ ਵੀ? ਸਾਰੇ ਸਾਡੇ ਨਾਲ ਖੜੇ ਨੇਗੇ। ਤੁਹਾਡੀ ਕਰਤੂਤ ਮਾੜੀ ਆ, ਤਾਂ ਨਹੀਂ ਤੁਹਾਡੇ ਨਾਲ ਖੜਦਾ ਕੋਈ। ਤੁਹਾਡੇ ਨਾਲ ਖੜੂਗਾ ਕੌਣ? ਤੁਹਾਡੀ ਕਰਤੂਤ ਮਾੜੀ ਆ। ਜਿਹੜੇ ਆ ਭੇਡਾਂ ਥੱਲੇ ਕਮੈਂਟ ਕਰ ਰਹੇ ਨੇ, ਵੀਡੀਓ ਸ਼ੇਅਰ ਕਰ ਰਹੇ ਨੇ, ਇੰਨਾ ਜੇ ਪੰਜ ਚਾਰ ਹਜ਼ਾਰ ਮੇਰੇ ਲੋਕ, ਦਸ ਹਜ਼ਾਰ ਬੰਦਾ ਮੇਰੇ ਖਿਲਾਫ ਹੋਊਗਾ। ਇਹ ਸਾਰੇ ਕੋਈ ਤਾਂ ਅਕਾਲੀ ਦਲ ਦਾ ਬੰਦਾ, ਕੋਈ ਝਾੜੂ ਵਾਲਾ ਦਾ ਬੰਦਾ, ਕੋਈ ਕਾਂਗਰਸ ਦਾ ਬੰਦਾ, ਸਾਰੀਆਂ ਪਾਰਟੀਆਂ ਦੇ, ਕੋਈ ਭਾਜਪਾ ਦਾ ਬੰਦਾ। ਇਹ ਸਾਰੇ ਰਾਜਨੀਤਿਕ ਪਾਰਟੀਆਂ ਦੇ ਚਮਚੇ ਨੇਗੇ ਜਿਹੜੇ ਮੇਰੇ ਤੇ ਲੱਗਦੇ ਨੇਗੇ। ਲੱਗੀ ਜਾਣ ਦੇ, ਮੈਨੂੰ ਇਹ ਚਮਚਿਆਂ ਦਾ ਕੋਈ ਪਰਵਾਹ ਨਹੀਂ। ਮੈਂ ਕਹਿਣਾ ਵਿਰੋਧ ਹੋਣਾ ਚਾਹੀਦਾ, ਡਟ ਕੇ ਵਿਰੋਧ ਹੋਵੇ, ਕਰੋ ਵਿਰੋਧ, ਪਰ ਇਹ ਚਾਵਲਾਂ ਦਾ ਮੈਨੂੰ ਕੋਈ ਨਹੀਂ। ਮੈਨੂੰ ਇਹ ਆ ਵੀ ਜਿਹੜੇ ਸਾਡੇ ਯਾਰ ਚਾਹਣ ਵਾਲੇ ਹੁੰਦੇ ਨੇ ਨਾ, ਉਹਨਾਂ ਨੂੰ ਉਹਨਾਂ ਕਰਕੇ ਮੈਨੂੰ ਇਹ ਚੀਜ਼ ਕਰਨੀ ਪੈ ਜਾਂਦੀ ਹੈ। ਮੇਰਾ ਆ ਦਿਖਾਉਣਾ, ਇੱਕ ਮਿੰਟ, ਇੱਕ ਮਿੰਟ, ਮੈਂ ਵੀਡੀਓ ਥੋੜੀ ਚਾਵਲਾਂ ਹੋਰ ਭਾਨੇ ਸਿੱਧੂ ਜਿਹਾ ਕਿੱਧਰ ਖੜ ਜਾ, ਕਿੱਧਰ ਗਈ ਵੀਡੀਓ? ਜੋ ਆ ਸੀ ਇਹਨਾਂ ਦਾ ਨਾ ਮੈਨੂੰ ਇੱਕ ਮਿੰਟ, ਇੰਜਨ ਕਰਨਾ ਇਹਨਾਂ ਦਾ ਬੜਾ ਜ਼ਰੂਰੀ ਸੀ, ਕਿਉਂਕਿ ਮੈਂ ਚੀਕਾਂ ਤੁਹਾਡੀਆਂ ਐਂ ਪਵਾ ਕੇ ਰੱਖੂੰ। ਪਹਿਲਾਂ ਮੇਰੀ ਪਹਿਲਾਂ ਮੇਰਾ ਪ੍ਰਮਾਤਮਾ ਸੋ ਮੇਰੀ ਇਹ ਸਲਾਹ ਇਹ ਸੀਗੀ ਵੀ ਯਾਰ ਨਹੀਂ ਯਾਰ, ਇਹ ਧੀਆਂ ਧਿਆਣੀਆਂ ਨੇ, ਇਹਨਾਂ ਨੂੰ ਵੀ ਯਾਰ ਇਹਨਾਂ ਦਾ ਪਰਿਵਾਰ ਦੇ ਵਿੱਚ ਨਾ ਟਿਕ ਟਕਿਆ ਹੋ ਜੇ। ਗੁਰੂ ਗ੍ਰੰਥ ਸਾਹਿਬ ਸਾਹਿਬ ਦੀ ਮਹਾਰਾਜ ਦੀ ਸਹੁੰ, ਮੈਂ ਨਿਤਨੇਮ ਦਾ ਧਾਰਨੀ ਆ। ਜੇ ਮੈਨੂੰ ਉੱਥੋਂ ਇੱਕ ਵੀ ਪਰਸੈਂਟ ਕਿਸੇ ਦਾ ਲਾਲਚ ਹੋਵੇ, ਮੇਰੀ ਭੈਣ ਵਿਆਹੀ ਹੋਈ ਆ ਉੱਥੇ, ਮੈਨੂੰ ਇਸ ਗੱਲ ਪਰਿਵਾਰ ਦੀ ਗੱਲ ਪਰਿਵਾਰ ਦੇ ਵਿੱਚ ਰਹਿ ਜੇ। ਮੇਰੀ ਭੈਣ ਰੁਲ ਜਾਂਦੀ ਆ, ਨਾਲੇ ਰੁਲ ਜਾਂਦੇ ਤੁਸੀਂ। ਪਰ ਜਿਹੜੇ ਤੁਸੀਂ ਚਾਵਲਾਂ ਮਾਰਦੇ ਹੋ, ਹੁਣ ਤੁਹਾਡੇ ਚੀਕਾਂ ਐਂ ਪਵਾ ਕੇ ਰੱਖੂੰ, ਐਂ ਤੁਹਾਡੇ ਚੀਕਾਂ ਪਵਾ ਕੇ ਰੱਖੂ। ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾਉਣਾ ਲਾ ਲਿਓ, ਜਿੱਥੇ ਮਰਜ਼ੀ ਤੁਸੀਂ ਮੈਨੂੰ ਕਿੱਥੇ ਕਿੱਥੇ ਬਦਨਾਮ ਨਹੀਂ ਕੀਤਾ। ਮੈਂ ਹਰ ਇੱਕ ਕੋਲੇ, ਅਫਸਰ ਕੋਲੇ ਜਾ ਕੇ ਜੋ ਸੱਚ ਦੱਸਿਆ ਨਾ, ਮੈਂ ਕਹਿੰਦਾ ਇਹਨਾਂ ਨੂੰ ਸਾਹਮਣੇ ਬਿਠਾਓ ਜੀ ਮੇਰੇ। ਤੁਸੀਂ ਮੇਰੇ ਸਾਹਮਣੇ ਕਿਉਂ ਨਹੀਂ ਬਹਿੰਦੀਆਂ ਅੱਜ ਤੱਕ? ਤੁਸੀਂ ਮੇਰੇ ਸਾਹਮਣੇ ਕਿਉਂ ਨਹੀਂ ਬਹਿੰਦੇ? ਬੈਠੋ, ਚਲਾਓ ਕੈਮਰੇ ਸਾਹਮਣੇ, ਮੇਰੇ ਬੈਠ ਕੇ ਜਵਾਬ ਦਿਓ।
ਲੜ ਰਹੇ ਹਾਂ।
ਲੈ ਲੜੇ।
ਸਾਡੀ ਅਕਤੂਬਰ ਦੇ ਵਿੱਚ ਚੌਂਤੀ ਕਿੱਲਿਆਂ ਦੀ ਜੀਰੀ ਭਾਨਾ ਸਿੱਧੂ ਵੱਢ ਕੇ ਲੈ ਕੇ ਗਿਆ।
ਹਾਂ, ਚੌਂਤੀ ਕਿੱਲੇ ਤੇਰੇ ਪਿਓ ਵਾਲੀ ਜ਼ਮੀਨ ਆ ਤੇਰੀ, ਚੌਂਤੀ ਕਿੱਲੇ। ਹਾਂ
ਜਿਹੜਾ ਗੁਰਪ੍ਰੀਤ ਸਿੰਘ ਭਿੰਡਰ ਐਸਐਚਓ ਸੀਗਾ ਸਦਰ ਦਾ,
ਹਾਂ, ਭਿੰਡਰ ਨੇ ਮੇਰੇ ਤੇ ਦੋ ਪਰਚੇ ਕੀਤੇ ਨੇ। ਭਿੰਡਰ ਭਿੰਡਰ ਨਹੀਂ ਆ ਜਿਹੜਾ ਭਿੰਡਰ ਨੇ ਤੁਹਾਡੇ ਕਹਿਣ ਤੇ, ਤੁਹਾਡੇ ਕਹਿਣ ਤੇ ਦੋ ਪਰਚੇ ਕੀਤੇ ਨੇ। ਤੁਸੀਂ ਜਿੰਨਾ ਜ਼ੋਰ ਲਾਉਣਾ ਹੁਣ ਓਨਾ ਜ਼ੋਰ ਲਾ ਲਿਓ, ਤੁਹਾਡੀ ਉਹ ਨਾਸੀ ਧੂੰਆਂ ਕੱਢੂ ਜਿਹੜਾ ਤੁਹਾਡਾ ਨਾਂ ਕੱਢਣਾ ਹੋਵੇ, ਕਾਨੂੰਨੀ ਰਾਹੀਂ ਵੀ ਕੱਢੂ। ਸਾਰਾ ਕਾਨੂੰਨੀ ਜਿਹੜੀ ਸਾਰਾ ਕਾਨੂੰਨ ਰਾਹੀਂ ਲੜ ਰਹੇ ਆ, ਤੁਹਾਡੇ ਨਾਸੀ ਧੂੰਆਂ ਐਵੇਂ ਜ਼ਿਕਰ ਨੂੰ ਕੱਢ ਕੇ ਰੱਖੂ। ਜਿਹੜਾ ਤੁਸੀਂ ਜਿੰਨਾ ਤੁਸੀਂ ਜ਼ੋਰ ਲਾਉਣਾ ਚਾਵਲੇ, ਓਨਾ ਜ਼ੋਰ ਲਾ ਲਿਓ, ਤੁਹਾਡੀ ਮੰਜੀ ਪੀੜ੍ਹੀ ਐਂ ਠੋਕ ਕੇ ਰੱਖੂ। ਜਿਹਨੇ ਮੇਰੇ ਨਾਲ ਅੱਜ ਤੱਕ ਪੰਗਾ ਲੈਤਾ, ਜੇ ਮੈਂ ਗਲਤ ਹਾਂ ਯਾਰ, ਇਹ ਗੱਲ ਸਹੀ ਆ ਵੀ ਲੋਕਾਂ ਦੀ ਕਚਹਿਰੀ ਦੇ ਵਿੱਚ ਲੋਕਾਂ ਨੂੰ ਇਹ ਚੀਜ਼ ਹੁੰਦਾ ਵੀ ਭਾਨਾ ਭਾਨੇ ਨੇ ਕਿੰਨੇ ਕੁ ਅੱਜ ਤੱਕ ਕਬਜ਼ੇ ਕਰ ਲਏ। ਭਾਨੇ ਇੱਕ ਵੀ ਬੰਦਾ ਜਿਹੜਾ ਕੋਈ ਬੰਦਾ ਵਿੱਚ ਕਿਸੇ ਦੇ ਮੈਨੂੰ ਇਹ ਲੱਗਦਾ ਵੀ ਭਾਨੇ ਨੇ ਸਾਡਾ ਹੱਕ ਖਾਧਾ, ਕੈਮਰੇ ਸਾਹਮਣੇ ਬੈਠ ਕੇ ਬਰਾਬਰ ਜਵਾਬ ਦੇਵੇ। ਐ ਨਹੀਂ ਜਵਾਬ ਹੁੰਦਾ। ਟਾਈਮ ਰੱਖ ਲਿਓ ਉੱਥੇ, ਸਮਾਂ ਰੱਖ ਲਿਓ, ਭਾਨਾ ਸਿੱਧੂ ਉੱਥੇ ਸਮਾਂ ਰੱਖ ਲਿਓ, ਉੱਥੇ ਆਊਗਾ ਭਾਨਾ। ਹਾਂ, ਐ ਨਹੀਂ ਗੱਲ ਬਣਦੀ ਵੀ ਆਹ ਦੇਖੋ ਜੀ, ਆਹ ਮੈਂ ਬੈਠਾ ਵੀ ਮੇਰਾ ਭਾਨੇ ਸਿੱਧੂ ਨੇ ਪੈਸੇ ਖਾਧੇ ਨੇ, ਆ ਬੈਠਾ ਭਾਨਾ ਸਿੱਧੂ ਤੇ ਭਾਨਾ ਸਿੱਧੂ ਐ ਬਰਾਬਰ ਆ ਕੇ ਬੱਟੂ। ਚੈਲੰਜ ਆ ਮੇਰਾ ਇਸ ਚੀਜ਼ ਦਾ।
ਬਹੁਤ ਇਹੋ ਜਿਹੇ ਘੱਟ ਬੰਦੇ ਹੋਣਗੇ ਜਿਹੜਾ ਮੈਨੂੰ ਨਾ ਮੈਨੂੰ ਆ ਮੇਰੇ ਚਾਚੇ ਵਰਗੇ ਸਾਰੇ ਕਹਿੰਦੇ ਜਵਾਬ ਨਾ ਦੇ। ਮੈਨੂੰ ਕਹਿੰਦਾ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਮੈਂ ਜਵਾਬ ਦੇਣਾ। ਕਹਿੰਦਾ ਤੂੰ ਜਵਾਬ ਨਾ ਦੇ, ਕਹਿੰਦਾ ਤੈਨੂੰ ਕੀ ਲੋੜ ਆ? ਮੈਂ ਕਿਹਾ ਨਹੀਂ ਯਾਰ, ਆਪਣੇ ਮੈਂ ਕਿਹਾ ਲੋਕ ਜਿਹੜੇ ਆਪਾਂ ਨੂੰ ਲੋਕ ਚਾਹੁੰਦੇ ਨੇਗੇ, ਉਹ ਚੀਜ਼ ਚਾਹੁੰਦੇ ਨੇਗੇ। ਭਾਣੇ ਦਾ ਉਹੀ ਜਿਹੜਾ ਕਿ ਸੁਭਾਅ ਹੈ, ਉਹੀ ਜਿਹੜਾ ਅੱਗੇ ਸੋਸ਼ਲ ਮੀਡੀਆ ਤੇ ਬੋਲਦਾ, ਉਹੀ ਆ ਕੇ ਬੋਲੇ ਵੀ ਜਵਾਬ ਦੇਵੇ। ਕਿਉਂਕਿ ਆ ਸਾਰੇ ਜਿਹੜੇ ਪੇਜਾਂ ਵਾਲਿਆਂ ਨੇ ਵੀਡੀਓ ਚਲਾਈਆਂ ਨੇ ਨਾ ਤੁਹਾਡੇ, ਤੁਸੀਂ ਜ਼ਿਆਦਾ ਆ ਮੇਰੀ ਵੀਡੀਓ ਵੀ ਚਲਾਇਓ, ਮੈਂ ਤੁਹਾਡੇ ਵੀਡੀਓ ਨਹੀਂ ਨਹੀਂ ਮੇਰੇ ਕੋਲੇ ਮੇਰੇ ਕੋਲੇ ਤੁਹਾਨੂੰ ਪਤਾ ਹੀ ਆ, ਮੇਰੇ ਕੋਲੇ ਜਿੰਨਾ ਮੈਂ ਸੋਸ਼ਲ ਮੀਡੀਆ ਦੇ ਵਿੱਚ ਮਾਹਰ ਹਾਂ, ਕੋਈ ਨਹੀਂ ਹੈਗਾ। ਨਹੀਂ ਆ ਮੇਰੀ ਵੀਡੀਓ ਵੀ ਬਰਾਬਰ ਚੱਲਣੀ ਚਾਹੀਦੀ ਹੈ, ਨਹੀਂ ਇਹ ਵੀਡੀਓ ਡਿਲੀਟ ਕਰਕੇ ਨਾਲੇ ਵੀਡੀਓ ਡਿਲੀਟ ਕਰਾ ਕੇ ਤੁਹਾਡਾ ਸਾਰਾ ਪੇਜ ਤੇ ਰਿਪੋਰਟਾਂ ਮਾਰੂੰ। ਨਹੀਂ ਆ ਮੇਰੀ ਵੀਡੀਓ ਬਰਾਬਰ ਚੱਲਣੀ ਚਾਹੀਦੀ ਹੈ। ਭਾਨੇ ਸਿੱਧੂ ਨੇ ਆਹ ਗੱਲ ਕਹੀ, ਇਹਨਾਂ ਨੂੰ ਚੈਲੰਜ ਕੀਤਾ ਵੀ ਜੇ ਤੁਹਾਡੇ 'ਚ ਦਮ ਹੈਗਾ ਤੁਸੀਂ ਉੱਥੇ ਤੇਜਾ ਪਿੰਡ ਬੈਠੋ। ਯਾਰ ਮੇਰੇ ਤਾਂ ਯਾਰ ਆਹ ਦੇਖ ਲਓ ਕਿੰਨਾ ਤਿੰਨ ਵੱਜ ਗਏ, ਸਵਾ ਤਿੰਨ ਵੱਜ ਗਏ, ਦੁਨੀਆ ਆ ਬਹਿੰਦੀ ਆ, ਦੁਨੀਆ ਨਾਲ ਖੜਦੇ ਆ, ਲੋਕਾਂ ਦੇ ਕੰਮ ਕਰਾਉਣੇ ਆ, ਲੋਕਾਂ ਨਾਲ ਮਸਲੇ। ਤੁਹਾਡੇ ਘਰੇ ਤੁਹਾਡੇ ਸਕੇ ਨਹੀਂ ਖੜਦੇ ਯਾਰ। ਕਮਾਲ ਦੀ ਗੱਲ, ਤੁਸੀਂ ਮੁਕਾਬਲਾ ਮੇਰੇ ਨਾਲ ਕਰਦੀ ਹੋ। ਮੁਕਾਬਲਾ ਤੁਸੀਂ ਯਾਰ ਕਿਸੇ ਕੋਈ ਆਪਦੇ ਲੈਵਲ ਦੇ ਬੰਦੇ ਨਾਲ ਮੁਕਾਬਲਾ ਕਰ ਲਓ ਯਾਰ, ਤੁਹਾਡਾ ਮੇਰੇ ਨਾਲ ਕੀ ਮੁਕਾਬਲਾ ਹੈ?
ਸਵੇਰ ਤੋਂ ਲੈ ਕੇ ਨਾ ਬਈ ਇੱਥੇ ਬੈਠੇ ਆ, ਜਿਹੜੀਆਂ ਮਾਵਾਂ ਭੈਣਾਂ ਇੱਥੇ ਆਈਆਂ ਉਹਨਾਂ ਦੇ ਅੱਖਾਂ 'ਚ ਹੰਝੂ ਸੀਗੇ, ਉਹਨਾਂ ਦੇ ਅੱਖਾਂ ਦੇ ਹੰਝੂ ਪੂੰਝ ਕੇ ਤੋਰੇ ਨੇ ਭਾਨੇ ਨੇ। ਪੰਜਾਹ ਸੱਠ ਲੱਖ ਰੁਪਏ ਸਵੇਰ ਦੇ ਬੈਠੇ ਸਾਡੇ ਬੈਠੇ ਬੈਠੇ ਕਢਵਾਤਾ ਯਾਰ। ਠੀਕ ਹੈ ਨਾ?
ਹਾਂਜੀ ਹਾਂਜੀ।
ਜਿਹੜੇ ਵੀ ਭਾਨੇ ਦੇ ਖਿਲਾਫ ਮਾੜਾ ਸ਼ਬਦ ਬੋਲਦੇ ਨੇ ਜਾਂ ਜਿਹੜੀਆਂ ਵੀ ਆ ਕੁੜੀਆਂ ਬੋਲ ਰਹੀਆਂ ਨੇ, ਪਹਿਲਾਂ ਇਹਨਾਂ ਨੂੰ ਇਹ ਪੁੱਛਣ ਵਾਲਾ ਗਿਆ ਵੀ ਇੱਥੇ ਦੇਖ ਜਿਹੜਾ ਕੰਮ ਸਰਕਾਰਾਂ ਨੇ ਕਰਨਾ ਆ, ਜਿਹੜੇ ਲੋਕ ਬੈਠੇ ਨੇ ਕੀ ਫਰਿਆਦ ਲੈ ਕੇ ਆਏ ਨੇ, ਕੰਮ ਸਰਕਾਰਾਂ ਦੇ ਕਰਨ ਵਾਲੇ ਕੰਮ ਨੇ, ਸਰਕਾਰਾਂ ਦੇ ਕੰਮਾਂ 'ਚ ਭਾਨਾ ਕਰ ਰਿਹਾ ਹੈਗਾ। ਯਾਰ ਤੁਹਾਨੂੰ ਸ਼ਰਮ ਚਾਹੀਦੀ ਹੈ ਬੋਲਣ ਲੱਗਿਆਂ ਨੂੰ।
ਇੱਕ ਮੈਂ ਤੁਹਾਨੂੰ ਹੋਰ
ਜਿਹੜਾ ਕੋਈ ਸਮਾਜ ਪ੍ਰਤੀ ਚੰਗਾ ਕੰਮ ਕਰਦਾ ਉਹਦੇ ਤੁਸੀਂ ਖਿਲਾਫ ਬੋਲਣ ਲੱਗ ਜਾਂਦੇ ਮੂੰਹ ਚੱਕ ਕੇ।
ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਜਿਹੜਾ ਲੀਡਰ ਸਰਕਾਰਾਂ ਕਹਿੰਦੀਆਂ ਨੇ ਨਾ, ਹੁਣ ਤੁਹਾਨੂੰ ਇੱਕ ਹੋਰ ਵੀ ਗੱਲ ਦੱਸਦਾ, ਤੁਸੀਂ ਜਿੰਨਾ ਮਰਜ਼ੀ ਅੱਡੀ ਚੋਟੀ ਦਾ ਜ਼ੋਰ ਲਾ ਲਿਓ, ਪਰ ਮੇਰਾ ਜੀ ਨਹੀਂ ਕਰਦਾ ਕਿ ਇਹਨਾਂ ਦੇ ਵੀ ਟਾਪ ਲਵਾਉਣੇ ਲਵਾਉਂ। ਸਾਰੇ ਲੀਡਰਾਂ ਦੇ ਟਾਪ ਆ ਕੇ ਹੁਣ ਦੂਜੀ ਲੋਟ ਵੀ ਸਾਰੇ ਤਰ੍ਹਾਂ ਦੇ ਟਾਪ ਲਵਾਉਂ, ਪਹਿਲਾਂ ਵੀ ਟਾਪ ਲਵਾਈਏ ਤੇ ਹੁਣ ਵੀ ਟਾਪ ਲਵਾਉਂ। ਤੁਸੀਂ ਜਿੰਨਾ ਜ਼ੋਰ ਲਾਉਣਾ ਯਾਰ ਓਨਾ ਜ਼ੋਰ ਲਾ ਲਿਓ, ਪਰ ਹੁਣ ਜਿਹੜੇ ਆ ਤੁਸੀਂ ਲੀਹਾਂ ਤੇ ਆ ਗਏ ਨਾ, ਤੁਹਾਡਾ ਨਾਸੀ ਧੂੰਆਂ ਉਹ ਕੱਢਣਾ ਕਿ ਤੁਸੀਂ ਜਿਹੜਾ ਨਾ ਕੱਢਣਾ ਹੋਵੇ। ਤੁਸੀਂ ਜਿੰਨਾ ਜ਼ੋਰ ਲਾਉਣਾ ਤੁਸੀਂ ਲਾ ਲਿਓ। ਤੁਹਾਡੀ ਉਹ ਕਿਹੜੀ ਥਾਂ ਹੈ ਜਿੱਥੇ ਜਾ ਕੇ ਮੈਂ ਤੁਹਾਨੂੰ ਇਹ ਚੀਜ਼ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਪਰਿਵਾਰ ਆ ਯਾਰ, ਇਹ ਪਰਿਵਾਰ ਨੂੰ ਪਰਿਵਾਰ ਨੂੰ ਪਰਿਵਾਰ ਹੀ ਰਹਿਣ ਦਿਓ। ਇਹ ਪਰਿਵਾਰ ਦੀ ਗੱਲ ਤੁਸੀਂ ਨਾ ਐ ਕਰੋ। ਪਰਿਵਾਰ ਆ, ਤੁਸੀਂ ਹੀ ਵਸਦੇ ਰਹਿ ਜਾਓ ਤੇ ਮੇਰੀ ਭੈਣ ਨੂੰ ਹੀ ਵਸਦਿਆਂ ਰੱਖ ਲਓ। ਇਹਦੀ ਮਾਂ ਪਤਾ ਕੀ ਬੋਲਦੀ ਹੈ? ਜਦੋਂ ਮੈਂ ਆਖਿਆ, ਮੈਂ ਕਿਹਾ ਬੈਠ ਕੇ ਸਮਝੌਤਾ ਕਰ ਲਓ, ਅਕੇ ਭਾਨੇ ਸਿੱਧੂ ਨੂੰ ਅਕੇ ਦੀ ਭੈਣ ਨੂੰ ਅਸੀਂ ਪੰਜ ਹਜ਼ਾਰ ਰੁਪਏ ਮਹੀਨਾ ਦੇ ਦਿਆ ਕਰਾਂਗੇ।
ਹੂੰ
ਪੰਜ ਹਜ਼ਾਰ ਰੁਪਏ ਜਿਹੜਾ ਉੱਥੇ ਮੂਹਰੇ ਕਿਸਾਨ ਯੂਨੀਅਨ ਦਾ ਸਾਂਝਾ ਬੰਦਾ ਬੈਠਾ, ਜਿਹੜੇ ਨੂੰ ਅਸੀਂ ਲੈ ਕੇ ਆਏ ਸੀਗੇ, ਕਹਿੰਦਾ ਪੰਜ ਹਜ਼ਾਰ ਰੁਪਏ ਦਾ ਰੋਜ਼ ਤੇਲ ਫੂਕ ਦਿੰਦਾ ਇਹ।
ਹੂੰ ਹਾਂ ਸਹੀ ਗੱਲ ਆ।
ਪੰਜ ਹਜ਼ਾਰ ਰੁਪਏ ਦਾ ਰੋਜ਼ ਗੱਡੀ 'ਚ ਤੇਲ ਫੂਕਦਾ ਲੋਕਾਂ ਖਾਤਰ।
ਹਾਂ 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 ਬਿਲਕੁਲ।
ਇਹ ਤੂੰ ਗੱਲਾਂ ਕਿਹੜੀਆਂ ਕਰਦੇ ਤੁਸੀਂ? ਤੇਰੀ ਮਾਂ ਦਾ ਸਮਝੌਤਾ ਸੀ, ਤੇਰੀ ਮਾਂ ਦੀ ਜਿਹੜੀ ਤੂੰ ਮੇਰੀ ਮਾਂ ਹੈ, ਮੇਰੀ ਮਾਂ, ਤੇਰੀ ਮਾਂ ਨੂੰ ਚੰਗੀ ਤਰ੍ਹਾਂ ਜਾਣਦਾ। ਤੁਸੀਂ ਜੋ ਕੁਝ ਬੋਲਣਾ ਬੋਲੋ, ਤੁਸੀਂ ਜੋ ਗੰਦ ਬਕਣਾ ਬਕਿਓ, ਪਰ ਇਹਦਾ ਹਿਸਾਬ ਕਿਤਾਬ ਕੱਲੇ ਕੱਲੇ ਚੀਜ਼ ਦਾ ਲਾਉ। ਜਿਹੜਾ ਤੁਸੀਂ ਮੇਰੀਆਂ ਭੈਣਾਂ ਖਿਲਾਫ ਵੀ ਗੰਦ ਬਕਿਆ ਨਾ, ਹੋਰ ਬਕ ਲਓ, ਕੱਲੀ ਕੱਲੀ ਦਾ ਧੂੰਆਂ ਨਾ ਕੱਢਿਆ ਸਮਾਂ ਅਨੁਸਾਰ, ਤੁਸੀਂ ਮੈਨੂੰ ਭਾਨਾ ਸਿੱਧੂ ਨਾ ਕਿਹੋ। ਵੀਡੀਓ ਮੇਰੇ ਸਾਹਮਣੇ ਪਈਆਂ ਨੇ ਤੁਹਾਡੀਆਂ ਸਾਰੀਆਂ ਸਾਰੀਆਂ ਵੀਡੀਓ, ਤੁਸੀਂ ਜੋ ਜੋ ਕੁਝ ਗੰਦ ਬਕਿਆ ਨਾ, ਇੱਕੋ ਇੱਕ ਚੀਜ਼ ਸਾਹਮਣੇ ਪਈ ਹੈ। ਸਮਾਂ ਐਸਾ ਹੋਊਗਾ ਕਿ ਤੁਹਾਨੂੰ ਐਨ ਕੱਲੀ ਕੱਲੀ ਗੱਲ ਦਾ ਹਿਸਾਬ ਲਓ, ਕੱਲੀ ਕੱਲੀ ਗੱਲ ਦਾ ਹਿਸਾਬ ਵੀ ਹਾਂ ਇਹ ਤੁਸੀਂ ਮੇਰੀ ਭੈਣ ਖਿਲਾਫ ਆਹੀ ਬੋਲਿਆ ਸੀਗਾ। ਤੁਸੀਂ ਮੇਰੀਆਂ ਭੈਣਾਂ, ਤੁਹਾਨੂੰ ਸਭ ਨੂੰ ਪਤਾ ਹੈ ਕਿ ਭਾਨੇ ਸਿੱਧੂ ਦੀ ਕਮਜ਼ੋਰੀ ਕੀ ਹੈ, ਆਪਦੀਆਂ ਭੈਣਾਂ ਨੂੰ ਬਹੁਤ ਪਿਆਰ ਕਰਦਾ।
ਵੀ ਬਸ ਇੱਥੇ ਇਹ ਪਿਆਰ ਕਰਦਾ, ਕਿਉਂਕਿ ਜਿਹੜਾ ਕੁਝ ਮੇਰਾ ਮੇਰਾ ਕਿਉਂਕਿ ਤੁਹਾਡੇ ਨਾਲ ਤਾਂ ਤੁਹਾਡਾ ਕੋਈ ਖੜਦਾ ਨਹੀਂ ਸਕਾ। ਮੇਰੀਆਂ ਭੈਣਾਂ ਨਾਲ, ਮੈਂ ਆਪਦੇ ਭੈਣਾਂ ਨਾਲ ਖੜੂੰਗਾ, ਮੈਂ ਉਹਦੀਆਂ ਭੈਣਾਂ ਲਈ ਜਾਨ ਵੀ ਦੇ ਸਕਦਾ ਦੋਨਾਂ ਲਈ। ਮੈਂ ਜੇ ਲੋਕਾਂ ਲਈ ਦੇ ਸਕਦਾ, ਮੈਂ ਉਹਦੇ ਜਿਹੜੀਆਂ ਭੈਣਾਂ ਨੇ ਮੇਰੇ ਨਾਲ ਨਰਮੇ ਕਪਾਹਾਂ ਚੋਂ ਕੱਖ ਕੱਢੇ, ਜੀਰਿਆਂ ਚੋਂ ਕੱਖ ਕੱਢੇ, ਕਣਕਾਂ ਵਢਾਈਆਂ, ਉਹ ਭੈਣਾਂ ਲਈ ਮੈਂ ਕੁਝ ਵੀ ਕਰ ਸਕਦਾ। ਇਸ ਕਰਕੇ ਇਹ ਜਿਹੜਾ ਜਿਹੜਾ ਨਾ ਇਹ ਗੱਲਾਂ ਨੇ ਨਾ, ਮੈਂ ਸਾਰੇ ਜਿੰਨੇ ਪੇਜਾਂ ਵਾਲਿਆਂ ਨੂੰ ਕਹਿਣਾ, ਉਹ ਜੇ ਤੁਹਾਡੀ ਮਾਂ ਦੇ ਦੁੱਧ ਪੀਤਾ, ਤੁਸੀਂ ਉਹਨੂੰ ਚੈਲੰਜ ਕਰੋ, ਲਿਖ ਕੇ ਪਾਓ ਪੇਜਾਂ ਦੇ ਕਿ ਭਾਨੇ ਸਿੱਧੂ ਦਾ ਚੈਲੰਜ ਆ। ਆ ਜਿੰਨੀ ਮਰਜ਼ੀ ਤਰੀਕ ਨੂੰ ਮੇਰੇ ਤੋਂ ਲੈ ਕੇ ਟਾਈਮ ਰੱਖ ਲਿਓ, ਮੈਂ ਆਪਣੀ ਟਾਈਮ ਦੇ ਵਿੱਚੋਂ ਵੀ ਆਹ ਜਿਹੜੇ ਸਾਡੇ ਤਿੰਨ ਚਾਰ ਦਿਨਾਂ ਦੇ ਧਰਨੇ ਨੇਗੇ, ਜਦੋਂ ਮਰਜ਼ੀ ਟਾਈਮ ਰੱਖ ਲਿਓ ਵੀ ਆਹ ਪਿੰਡ ਉੱਥੇ ਆਵਾਂਗੇ, ਆਇਓ। ਤੁਹਾਡੇ ਮੈਂ ਸਾਰੇ ਚੱਠੇ ਫਰੋਲੂੰ, ਹਜੇ ਤਾਂ ਮੈਂ ਬੋਲਿਆ ਹੀ ਕੁਛ ਨਹੀਂ। ਨਾਲੇ ਤੁਹਾਡੀ ਦਾਦੀ ਨੂੰ ਲੈ ਕੇ ਬਿਠਾਊਂ, ਨਾਲੇ ਤੁਹਾਡੇ ਦਾਦੇ ਦੇ ਭਰਾ ਨੂੰ ਲੈ ਕੇ ਸਾਹਮਣੇ ਬਿਠਾਊਂ, ਸਾਰਿਆਂ ਨੂੰ ਸਾਹਮਣੇ ਲੈ ਕੇ ਬਿਠਾਊਂ, ਤੁਹਾਡੇ ਦਾਦੇ ਦੇ ਭਰਾ ਨੂੰ ਵੀ, ਤੁਹਾਡੀ ਦਾਦੀ ਨੂੰ ਵੀ, ਤੁਹਾਡੀਆਂ ਸਾਰੀਆਂ ਅਗਲੀਆਂ ਪੀੜ੍ਹੀਆਂ, ਸਾਰੇ ਪੋਤੜਿਆਂ ਨੂੰ ਲੈ ਕੇ ਸਾਹਮਣੇ ਬਿਠਾਊਂ। ਤੁਹਾਡੀ ਹਿੰਮਤ ਹੋਈ ਤਾਂ ਨਾ ਬੈਠੇ ਉੱਥੇ, ਇਹ ਤੁਹਾਡੀ ਹਿੰਮਤ ਹੋਈ।
ਕੱਟ ਦੋ ਜੀ।
ਹੂੰ ਹੂੰ ਨਾ ਨਾ ਕੋਈ ਨਾ ਤਾਂ। ਤੇ ਇਸ ਕਰਕੇ ਇਹ ਜਿੰਨੇ ਵੀ ਲੋਕ ਮੇਰੇ ਸੁਣਦੇ ਨੇਗੇ, ਮੇਰਾ ਜਜ਼ਬਾਤੀ ਮੇਰਾ ਸੁਭਾਅ ਹੈ, ਮੈਂ ਕਹਿਣਾ ਵੀ ਮੇਰਾ ਚੈਲੰਜ ਇੱਕੋ ਹੀ ਹੈ ਵੀ ਹਾਂ, ਜੇ ਕਿਸੇ ਨੇ ਆਰੋਪ ਲਾਇਆ, ਇਲਜ਼ਾਮ ਲਾਇਆ ਤਾਂ ਸਾਹਮਣੇ ਬੈਠ ਕੇ ਲਾਓ। ਆ ਮੇਰਾ ਘਰ ਆ, ਮੇਰੇ ਅੱਜ ਘਰੇ ਕਿੰਨੇ ਬੰਦੇ ਆਏ ਨੇ ਦੱਸੋ ਬਾਈ ਕਿੰਨੇ।
ਬਿਲਕੁਲ ਬਿਲਕੁਲ ਬਈ।
ਜੇ ਕੋਈ ਏਜੰਟ ਵੀ ਇੱਥੇ ਘਰੇ ਚੱਲ ਕੇ ਆਉਂਦਾ, ਮੈਨੂੰ ਇਹ ਹੁੰਦਾ ਵੀ ਯਾਰ ਦੁਸ਼ਮਣ ਆ ਇਹ ਮੇਰਾ ਏਜੰਟ, ਇਹ ਮੇਰਾ ਇਹਨੂੰ ਇਹਨੂੰ ਮੈਨੂੰ ਕਿੰਨਾ ਪਿਆਰ ਨਾਲ ਡੀਲ ਕਰਾਂ। ਘਰੇ ਆਇਆ ਨਾ, ਤੁਸੀਂ ਜਦੋਂ ਮਰਜ਼ੀ ਬਹਿ ਜਾਓ, ਜਦੋਂ ਤੁਹਾਡਾ ਚਿੱਤ ਕਰਾ ਉਦੋਂ ਬਹਿ ਜਾਓ।
ਹੂੰ।
ਭਾਨਾ ਸਿੱਧੂ ਬਾਈ ਜਿੰਦਾਬਾਦ, ਭਾਨਾ ਸਿੱਧੂ ਬਾਈ ਜਿੰਦਾਬਾਦ, ਭਾਨਾ ਸਿੱਧੂ ਬਾਈ।
ਨਾ ਕੋਈ ਨਾ ਕੋਈ ਨਾ ਕੋਈ ਨਾ। ਇਹ ਦੁਨੀਆ ਨਾ ਜਿਹੜੇ।